ਪੰਜਾਬ ਰੋਡ ਪੱਟੀ ਡਿਪੂ ਦੀ ਡਰਾਈਵਰ ਕਰਦਾ ਮੈਂ ਦੀ।
ਤੇ ਜਾਮ ਲਾਇਆ ਤੁਸੀਂ, ਕੀ ਕਰ
ਸਰ, ਜਾਮ ਇਸ ਤਰ੍ਹਾਂ ਲਾਇਆ ਜੀ, ਮੈਂ ਲੁਧਿਆਣਿਓਂ ਆਪਦਾ ਛੇ ਤੇਈ ਦਾ ਟਾਈਮ ਚੁੱਕ ਕੇ ਬਾਹਰ ਆ ਰਿਹਾ ਸੀ। ਆਟੋ ਵਾਲੇ ਨੂੰ ਮੈਂ ਪਹਿਲਾਂ ਆਖਿਆ ਵੀ ਵੀਰ ਜੀ ਗੱਡੀ ਕਰ ਲਓ ਪਾਸੇ, ਇਹਨਾਂ ਨਹੀਂ ਕੀਤੀ। ਮੁੜ ਕੇ ਗੱਡੀ ਮੜੀ ਨਾਲ ਲੱਗੀ ਵੀ ਨਹੀਂ ਆ, ਫਿਰ ਵੀ ਮੈਂ ਇਹਨੂੰ ਗਾਂਹ ਕਰ ਲਈ ਗੱਡੀ ਤੇ ਗੱਡੀ ਅੱਗੋਂ ਘੁਮਾ ਕੇ ਤੇ ਮੈਂ ਲਾਗੋਂ ਦੀ ਕੱਢ ਲਈ ਗੱਡੀ। ਇਹ ਬੰਦਾ ਆਇਆ ਗੱਡੀ ਦੇ ਵਿੱਚ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਇਹਨੇ ਪੈ। ਮੈਂ ਫੇਰ ਇਹਨੂੰ ਕਿਹਾ, ਮੈਂ ਵੀਰ ਚੱਲ ਜਾ ਜਾਂ ਚੱਲ ਜਾ, ਕੋਈ ਗੱਲ ਨਹੀਂ ਆ, ਤੈਨੂੰ ਮਹਿੰਗਾ ਪੈਣਾ ਹੀ। ਇਹ ਫੇਰ ਵੀ ਮਾਂ ਭੈਣ ਦੀ ਗਾਲ ਕੱਢ ਕੇ ਨਾ, ਮੇਰੀ ਬੱਸ ਸਾਰੀ ਗਵਾਹ ਵਾ, ਸਵਾਰੀਆਂ ਵਿੱਚ ਭੈਣਾਂ ਵੀ ਬੈਠੀਆਂ, ਮਾਵਾਂ ਵੀ ਬੈਠੀਆਂ। ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਅਸੀਂ ਸੇਵਾ ਕਰਕੇ ਫੇਰ ਘਰ ਨੂੰ ਜਾਂਦੇ ਆ ਉਹਦੇ ਮੋਟਰਸਾਈਕਲਾਂ ਤੇ, ਕੱਲੇ ਕੱਲੇ ਨੂੰ ਲਾਹ ਕੇ ਪੱਟੀ ਤੱਕ। ਇਹ ਬੰਦੇ ਨੇ ਗਾਲਾਂ ਕੱਢੀਆਂ, ਫੇਰ ਇਹਨੂੰ ਮੈਂ ਜਾ ਕੇ ਤੇ ਬੰਦੇ ਨੇ ਆ ਕੇ ਨਾ ਮੁੱਕੀ ਮਾਰ ਕੇ ਫਰੰਟ ਸੀਸੇ ਦੇ ਤੇ ਫਰੰਟ ਸੀਸਾ ਤੋਂ ਤਿੜਕ ਤਿੜਕਦਾ। ਮੁੜ ਕੇ ਫੇਰ ਇਹਨੂੰ ਜਾ ਕੇ ਰੋਡ ਦਾ ਜਾਮ ਕੀਤਾ, ਫੇਰ ਰੋਡ ਜਾਮ ਕੀਤਾ ਜੀ, ਕਿਉਂਕਿ ਸੁਣਵਾਈ ਇਹਨਾਂ ਦੇ ਆਟੋ ਵਾਲੇ ਬੰਦੇ ਜ਼ਿਆਦਾ ਸੀ। ਫਿਰ ਰੋਡ ਮੈਂ ਜਾਮ ਕਰਕੇ ਫਿਰ ਆਪਦੀ ਸੁਣਵਾਈ ਜਿਹੜੀ ਇੱਥੇ ਕੀਤੀ ਆ। ਉੱਦਾਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ ਜੀ।
ਤੇ ਆਟੋ ਵਾਲੇ ਆਟੋ ਵਾਲਾ ਕਹਿੰਦਾ ਵੀ ਮੇਰੇ ਨਾਲ ਧੱਕਾ ਕੀਤਾ ਵੀ ਕੁੱਟ ਕੇ ਮਾਰਿਆ।
ਇਹਨੇ ਆਟੋ ਵਾਲੇ ਨੇ ਭਾਈ ਜਿਹੜਾ ਅਸੀਂ ਧੱਕਾ ਕੀਤਾ ਉਹ ਵਿਖਾ ਦੇ ਵੀ ਕੀ ਧੱਕਾ ਕੀਤਾ ਉਹਦੇ ਨਾਲ ਅਸੀਂ। ਬਾਕੀ ਮੇਰੀਆਂ ਸਵਾਰੀਆਂ ਬਵੰਜਾ ਸਵਾਰੀਆਂ, ਮੇਰੀਆਂ ਸਵਾਰੀਆਂ ਦੀ ਗਵਾਹੀ ਲੈ ਸਕਦੇ ਹੋ ਤੁਸੀਂ ਕੱਲੀ ਕੱਲੀ ਦੀ, ਵੀ ਮੈਂ ਕੀ ਉਹਨੂੰ ਆਖਿਆ ਵੀ ਹੱਥ ਜੋੜੇ ਕਿ ਨਹੀਂ ਜੋੜੇ। ਬਾਅਦ ਚ ਉਹਨੇ ਗ- ਮਾਵਾਂ ਤੇ ਭੈਣਾਂ ਦੀਆਂ ਗਾਲਾਂ ਕੱਢ ਕੇ ਤੇ ਭੱਜਾ ਗੱਡੀ 'ਚੋਂ, ਭੱਜਾ ਗੱਡੀ 'ਚੋਂ। ਜਦੋਂ ਮਗਰੋਂ ਫੜਿਆ, ਮੁੜ ਕੇ ਆ ਕੇ ਫਿਰ ਮੁੱਕੀ ਮਾਰੀ ਇਹਨੇ। ਮੈਂ ਛੱਡਤਾ, ਮੈਂ ਜਾ ਚੱਲ ਜਾ। ਇਹਨੇ ਫੇਰ ਆ ਕੇ ਦੁਬਾਰਾ ਬੰਦੇ ਨੇ ਮੁੱਕੀ ਮਾਰ ਕੇ ਸੀਸਾ ਮੇਨ ਜਿਹੜਾ ਉਹ ਤਿੜਕਤਾ, ਤਿੜਕ ਗਿਆ।
ਹੁਣ ਜਾਮ ਖੋਲਤਾ?
ਹੁਣ ਜਾਮ ਖੋਲਤਾ, ਐਸਐਚਓ ਸਾਹਿਬ ਆਏ ਸੀ, ਉਹਨਾਂ ਦੇ ਕਹਿਣ ਤੇ ਰੋਕ ਜਾਮ ਖੋਲਤਾ ਵਾ ਵੀ ਜੋ ਮੇਰੀ ਟਾਈਮ ਵੇਸਟ ਹੋਇਆ, ਜੋ ਮੇਰਾ ਇਹ ਹੋਇਆ ਵਾ ਨੁਕਸਾਨ ਹੋਇਆ, ਇਹਦੀ ਭਰਪਾਈ ਇਹ ਕਰੂਗਾ ਬੰਦਾ। ਇਹ ਬੰਦਾ ਨਹੀਂ ਕਰੂਗਾ ਤੇ ਤੇ ਪਰਚਾ ਬਣਦੀ ਕਾਰਵਾਈ ਸਰਕਾਰ ਕਾਨੂੰਨੀ ਕਾਰਵਾਈ ਕੀਤੀ ਹੈ।
ਜੇ ਨਹੀਂ ਕਰੂਗਾ ਭਰਾਈ?
ਕਾਨੂੰਨ ਨੂੰ ਤੇ ਸ਼ਿਕੰਜੇ 'ਚ ਟੰਗਿਆ ਇਹਨਾਂ ਨੇ। ਕਾਨੂੰਨ ਦੀ ਨਾਂ ਦੀ ਚੀਜ਼ ਹੀ ਨਹੀਂ ਹੈਗੀ ਕੋਈ ਲੁਧਿਆਣੇ ਦੇ ਵਿੱਚ। ਬਿਨਾਂ ਬਿਨਾਂ ਸਾਰੇ ਨ- ਆਟੋ ਜਾ ਕੇ ਵੇਖ ਲਓ, ਲੈਂਸਰ ਲੱਗੇ ਆ, ਕਿਸੇ ਦਾ ਕੋਈ ਨੰਬਰ ਨਹੀਂ ਹੈਗਾ, ਕਿਸੇ ਦਾ ਕੋਈ ਕੋਹ ਨਹੀਂ ਹੈਗਾ।
ਨਹੀਂ ਹੁਣ
ਤੇ ਸ਼ਰੇਆਮ ਇੱਥੇ ਵਿਚਾਰਾ ਇੱਕ ਏਐਸਆਈ ਖਲੋਂਦਾ ਵਾ, ਉਹ ਵਿਚਾਰਾ ਇੱਕ ਰੁਪਈਏ ਦਾ ਰਵਾਦਾਰ ਨਹੀਂ ਕਿਸੇ ਦਾ, ਤੇ ਉਹਨੂੰ ਆਂਦਾ ਤੂੰ ਮੇਰੇ ਤੋਂ ਪੈਸੇ ਲੈਂਦਾ, ਪੁਲਿਸ ਮੇਰੇ ਤੋਂ ਪੈਸੇ ਲੈਂਦੀ ਆ। ਉਹ ਬੰਦਾ ਇੱਕ ਰੁਪਈਏ ਦਾ ਰਵਾਦਾਰ ਨਹੀਂ। ਰੋਜ਼ ਵੇਹਨੇ ਉਹ ਬੰਦੇ ਨੂੰ, ਰੋਜ਼ ਉਹ ਬੰਦੇ ਨੂੰ ਇੱਥੇ ਲੰਘਦਾ, ਮੈਂ ਰੋਜ਼ ਇਹ ਟਾਈਮ 'ਚ ਆਉਣਾ, ਰੋਜ਼ ਇਹ ਬੰਦੇ ਨੂੰ ਮੈਂ ਵੇਹਨਾ। ਉਹ ਬੰਦਾ ਇੱਕ ਰੁਪਈਏ ਦਾ ਕਿਸੇ ਦਾ ਰਵਾਦਾਰ ਨਹੀਂ ਆ।
ਠੀਕ ਹੈ, ਠੀਕ ਹੈ, ਠੀਕ,
ਸਾਰੇ ਬੰਦੇ ਗਵਾਹੀ ਦੇਣਗੇ, ਪਰ ਉਹ ਬੰਦੇ ਨੂੰ ਆਂਦਾ ਤੂੰ ਮੇਰੇ ਤੋਂ ਪੈਸੇ ਲੈਣਾ।
ਓਕੇ।
ਹਾਂਜੀ।
ਇਹ ਬੰਦੇ ਨੇ ਪਹਿਲਾਂ ਬੱਸ ਮਗਰ ਲਾ ਕੇ ਰੱਖੀ, ਅੱਗੇ ਮੇਰੀ ਗੱਡੀ ਸਵਾਰੀ ਪੈਣ ਲੱਗ ਗਈ, ਮੈਂ ਸਾਈਡ ਤੇ ਕਰ ਲਈ। ਇਹ ਬੰਦੇ ਨੇ ਬਾਰ-ਬਾਰ ਮੈਨੂੰ ਗੱਡੀ ਇਹਨੂੰ ਮੈਂ ਰੋਕਦਾ ਰਿਹਾ, ਇਹਨੇ ਫਿਰ ਵੀ ਮੇਰੇ ਗੱਡੀ ਦੇ ਨਾਲ ਲਾ ਕੇ ਲੈ ਗਿਆ।
ਜਾਮ ਤੇ ਛੋੜ ਕੇ
ਪੁਲਿਸ ਵਾਲੇ ਦੇ ਸਾਹਮਣੇ ਇਹਨੇ ਮੇਰੇ ਡਾਂਗਾ ਮਾਰੀਆਂ ਨੇ। ਸਾਰੇ ਬੰਦੇ ਇੱਥੇ ਗਵਾਹ ਖੜੇ ਆ। ਪੁਲਿਸ ਵਾਲੇ ਨੇ ਕੋਈ ਐਕਸ਼ਨ ਨਹੀਂ ਲਿੱਤਾ, ਉਹ ਤਾਂ ਉਹਨਾਂ ਦੀ ਤਰਫਦਾਰੀ ਕਰਦੇ ਪਏ ਆ।
ਹੁਣ ਇਹ ਜਾ-
ਜੇ ਮੈਂ ਪੜ੍ਹਿਆ ਲਿਖਿਆ ਬੰਦਾ, ਜੇ ਮੈਂ ਆਟੋ ਚਲਾਉਣਾ ਪਿਆ ਵਾਂ, ਇਹਨਾਂ ਨੂੰ ਤਕਲੀਫ ਹੋ ਰਹੀ ਹੈ। ਜਿਹੜੇ ਚਿੱਟਾ ਲਾਉਂਦੇ ਆ, ਚੋਰੀਆਂ ਕਰਦੇ ਆ, ਮੋਬਾਈਲ ਖੋਹ ਕਰਦੇ ਆ, ਉਹਨਾਂ ਨੂੰ ਇਹ ਕੁਝ ਨਹੀਂ ਕਹਿੰਦੇ, ਉਹਨਾਂ ਕੋਲੋਂ ਪੈਸੇ ਲੈਂਦੇ ਆ।
ਕਿੰਨਾਂ ਨੇ ਮਾਰਿਆ ਤੁਹਾਨੂੰ?
ਬੱਸ ਵਾਲੇ ਨੇ ਮਾਰਿਆ ਜੀ ਮੈਨੂੰ।
ਕਾਰਨ ਕੀ ਸੀ?
ਕਾਰਨ ਇਹ ਸੀਗਾ ਜੀ, ਮੈਂ ਉਹਨੂੰ ਕਿਹਾ ਕਿ ਤੂੰ ਗੱਡੀ ਕਿਉਂ ਨਹੀਂ ਰੋਕੀ? ਉਹਨੇ ਗੱਡੀ ਦੇ ਅੰਦਰ ਪੁਲਿਸ ਵਾਲਾ ਮੁਲਾਜ਼ਮ ਬੈਠਾ, ਉਹਦੇ ਸਾਹਮਣੇ ਉਹਨੇ ਡੰਡਾ ਸੁੱਟ ਕੇ ਮਾਰਿਆ ਮੇਰੇ। ਗੱਡੀ 'ਚੋਂ ਉੱਤਰ ਕੇ ਆ ਕੇ ਮਾਰਿਆ ਉਹਨੇ।
ਚਲੋ ਭਾਈ, ਇਹ ਆਟੋ ਬਿਲਕੁਲ ਸਹੀ ਖੜੇ ਸੀ, ਕੋਈ ਗੱਲਬਾਤ ਨਹੀਂ ਹੋਈ। ਇਹ ਬੰਦੇ ਗੁੰਡਾਗਰਦੀ ਕੀਤੀ ਆਟੋ ਵਾਲੇ ਨੇ।
ਕੀ ਗੁੰਡਾਗਰਦੀ ਕੀਤੀ ਹੈ? ਉਹਨੇ ਰੋ ਉਹਨੇ ਰੋਪ ਵੀ ਲਾਇਆ ਪੁਲਿਸ ਵਾਲੇ ਤੇ ਵੀ ਪੈਸੇ ਲੈਂਦੇ।
ਗੁੰਡਾ ਦੇਖੋ, ਇਹ ਬੰਦਾ ਇੰਨਾ ਵਧੀਆ ਹੈ ਜਸਮੇਲ। ਨਹੀਂ ਨਹੀਂ ਪੈਸੇ ਲੈਂਦਾ ਭਾਈ, ਸਤਾਈ ਸਾਲਾਂ ਦਾ ਗਵਾਹ ਇਸ ਜਗ੍ਹਾ ਤੇ।
ਆਇਆ।
ਕਈ ਅੱਜ ਤੱਕ ਪੰਜੀ ਲਈ ਇਸ ਬੰਦੇ ਨੇ, ਕੰਟਰੋਲ ਪੂਰਾ ਰੱਖਦਾ ਇਹ ਬੰਦਾ ਰੋਡ ਤੇ, ਇਕੱਲਾ ਬੰਦਾ ਕੰਮ ਕਰਦਾ ਜੀ ਇਹ।
ਪਰ ਇਹ ਸਰ, ਇਹ ਸਟੈਂਡ ਪੱਕਾ ਹੀ ਜੀ, ਆਟੋ ਸਟੈਂਡ ਹੈ?
ਕੋਈ ਸਟੈਂਡ ਨਹੀਂ ਮਨਜ਼ੂਰ ਜੀ, ਇਹ ਕੋਈ ਮਨਜ਼ੂਰ ਨਹੀਂ ਹੈਗਾ ਜੀ।
ਆਇਆ ਜੀ।
ਚੱਲਦੇ ਚੱਲਦੇ ਜਿਹੜੇ ਜਿਹੜਾ ਮੁੰਡਾ ਚੱਕਦਾ ਚਾਬੀ ਅ, ਸਵਾਰੀ ਚੱਕ ਕੇ ਨਾਲ ਨਾਲ ਤੁਰੀ ਜਾਂਦਾ ਜੀ। ਕੋਈ ਸਟੈਂਡ ਮਨਜ਼ੂਰ ਨਹੀਂ ਜੀ।
ਅੱਛਾ, ਇਹ ਇਹ ਹੁਣ ਜਾਮ ਕਿਹਦੇ ਵੱਲੋਂ ਲਾਇਆ ਗਿਆ ਸੀ?
ਇਹ ਕੋਈ ਨਹੀਂ, ਇਹ ਬੱਸ ਵਾਲੇ ਦੇ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਦੋਵਾਂ ਦੇ ਵਿੱਚ ਰੰਜਿਸ਼ ਨਾਲ ਇੱਕ ਦੂਜੇ ਦੇ, ਇਹ- ਇਸ ਕਰਕੇ ਜਾਮ ਲਾਇਆ ਜੀ ਇਹਨਾਂ ਨੇ।
ਆਪੋ ਹੀ ਦੋਨਾਂ ਦੀ, ਇਹਨਾਂ ਦੀ ਕੋਈ ਹਿਸਾਬ ਨਹੀਂ।
ਠੀਕ ਹੈ, ਹੁਣ ਜਾਮ ਖਿਲਾ ਜਾਮ ਖਿਲਾ ਦਿੱਤਾ ਜੀ?
ਉਹਨੇ ਉਹਨੇ ਬੱਸ ਨਾਲ ਲੜਿਆ ਜੀ, ਬੱਸ ਬੱਸ ਇਹਦੇ ਵਿੱਚ ਲੱਗੀ ਆ ਜੀ। ਇਹ ਦੋਵਾਂ ਨੇ ਆਪਸ ਵਿੱਚ ਲੜ ਕੇ ਇਹ ਜਾਮ ਕੀਤਾ ਜੀ।
ਜਾਮ ਖਿਲਾਤਾ ਜੀ ਹੁਣ ਤੁਸੀਂ?
ਹਾਂਜੀ ਸਰ, ਹੁਣ ਖੁੱਲ ਗਿਆ ਜਾ।
ਸਰ, ਇੱਕ ਉਹਨੇ ਰੋਪ ਲਾਇਆ ਸੀ ਪੈਸਿਆਂ ਦਾ ਵੀ ਬਿਲਕੁਲ ਲੋਕ ਤੁਹਾਡੇ ਹੱਕ 'ਚ ਨੇ ਵੀ ਇਦਾਂ ਦਾ ਇਮਾਨਦਾਰ ਅਫਸਰ ਹੈ, ਪਰ ਉਹ ਆਟੋ ਵਾਲੇ ਵੱਲੋਂ ਰੋਪ ਲਾਏ ਗਏ ਆ।
ਉਹ ਸਰ ਸਰੇਆਮ ਇਹੀ ਕੰਮ ਕਰਦਾ ਜੀ।
ਹੈਂ?
ਉਹ ਜਾਣ ਕੇ ਰੋਪ ਲਾਉਂਦਾ ਆਪਣੇ ਤੇ, ਇਹ ਰੋਪ ਲਾਉਂਦਾ ਵੀ ਉਹ ਇੱਥੇ ਮੈਨੂੰ ਖੜਨ ਦੇਣ ਵਿਚਾਲੇ, ਵੀ ਇਹਨੂੰ ਮੈਨੂੰ ਹਟਾਉਣ ਨਾ ਪਰੇ, ਵੀ ਪਰੇ ਨਾ ਕਹਿਣ ਵੀ ਪਰੇ ਹੋ ਜਾਵਾਂ ਮੈਂ ਰਸਤੇ 'ਚ ਖੜ ਕੇ ਜਿੱਥੇ ਮਰਜ਼ੀ ਮੈਂ ਜੋ ਮਰਜ਼ੀ ਕਰ।
ਠੀਕ ਹੈ, ਪਰ ਬਣਦੀ ਕਾਰਵਾਈ ਕੀਤੀ ਜਾਊਗੀ।
ਹਾਂਜੀ ਸਰ।